ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਹੁਣ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਹੁਣ ਮੁਲਾਜ਼ਮਾਂ ਦੇ ਵਾਂਗ ਪੰਜਾਬ ਦੇ ਜਿਹੜੇ ਮਾਸਟਰ ਵੀ ਹੁਣ ਮੁਲਾਜ਼ਮਾਂ ਦੇ ਵਾਂਗ ਬੜੇ ਹੀ ਜਿਹੜੇ ਕਿ ਤੱਤੇ ਨਜ਼ਰ ਆ ਰਹੇ ਨੇ। ਸੋ ਦੋਸਤੋ, ਸਾਂਝਾ ਅਧਿਆਪਕ ਮੋਰਚਾ ਜਿਹੜਾ ਹੈ ਵੱਖ-ਵੱਖ ਅਧਿਆਪਕਾਂ ਦੀਆਂ ਜਥੇਬੰਦੀਆਂ ਦਾ ਸਮੂਹ ਹੈ। ਇਸ ਮੋਰਚੇ ਨੇ ਸਰਕਾਰ ਦੇ ਵਿਰੁੱਧ ਵੱਡੇ ਐਕਸ਼ਨ ਦਾ ਐਲਾਨ ਕੀਤਾ ਹੈ। ਸਾਂਝੇ ਮੋਰਚੇ ਦੇ ਵੱਲੋਂ 10 ਮਈ ਨੂੰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਹਲਕੇ ਅਨੰਦਪੁਰ ਰੋਸ ਜਿਹੜਾ ਕਿ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੈ, ਜਿਨ੍ਹਾਂ ਨੂੰ ਝੰਡਾ ਮਾਰਚ ਕਰਨ ਦਾ ਜਿਹੜਾ ਹੈ ਐਲਾਨ ਕੀਤਾ ਗਿਆ ਹੈ। ਔਰ ਨਾਲ ਹੀ ਸਾਂਝੇ ਮੋਰਚੇ ਨੇ 28 ਅਪ੍ਰੈਲ ਤੋਂ ਲੈ ਕੇ 3 ਮਈ ਤੱਕ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪੱਧਰਾਂ ਤੇ ਪੁਤਲਾ ਫੂਕ ਮੁਜ਼ਾਹਰੇ ਕਰਨ ਦੀ ਧਮਕੀ ਦੇ ਦਿੱਤੀ ਹੈ। ਦਰਅਸਲ ਸਾਂਝੇ ਮੋਰਚੇ ਦੇ ਵੱਲੋਂ ਪਿਛਲੇ ਦਿਨੀਂ ਆਪਣੀ ਹੰਗਾਮੀ ਮੀਟਿੰਗ ਵੀ ਕੀਤੀ ਗਈ। ਇਸ ਮੀਟਿੰਗ ਦੀ ਜਿਹੜੀ ਅਗਵਾਈ ਸੁਰਿੰਦਰ ਕੁਮਾਰ ਵਾਲੇ ਨੇ ਜਿਹੜੀ ਹੈ ਕੀਤੀ ਹੈ ਔਰ ਇਸ ਮੀਟਿੰਗ ਦੇ ਵਿੱਚ ਸਾਂਝਾ ਅਧਿਆਪਕ ਮੋਰਚੇ ਨੂੰ ਸ਼ਾਮਲ ਪ੍ਰਮੁੱਖ ਜਥੇਬੰਦੀਆਂ ਦੇ ਮੁੱਖ ਲੀਡਰ ਸ਼ਾਮਲ ਸੀ। ਇਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਔਰ ਖਾਸ ਕਰਕੇ ਸਿੱਖਿਆ ਵਿਭਾਗ ਦੇ ਮੰਤਰੀ ਅਤੇ ਹੋਰ ਅਧਿਆਪਕਾਂ ਅਧਿਕਾਰੀਆਂ ਦੇ ਵੱਲੋਂ ਅਖਤਿਆਰ ਕੀਤੇ ਰਵੱਈਏ ਦੇ ਉੱਪਰ ਬੜੀ ਹੀ ਗੰਭੀਰ ਚਰਚਾ ਕੀਤੀ ਗਈ ਔਰ ਮੰਥਨ ਕਰਨ ਤੋਂ ਬਾਅਦ ਇਹ ਦੋਸ਼ ਲਗਾਇਆ ਕਿ ਸਿੱਖਿਆ ਵਿਭਾਗ ਨੂੰ, ਖਾਸ ਕਰਕੇ ਸਿੱਖਿਆ ਵਿਭਾਗ ਦੇ ਮੰਤਰੀ ਹਰਜੋਤ ਸਿੰਘ ਬੈਂਸ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਮੁਲਤਵੀਆਂ ਕਰ ਰਹੀ ਹੈ, ਜਿਹਦੇ ਕਰਕੇ ਉਹਨਾਂ ਨੇ ਸਾਰੇ ਮਸਲੇ ਜਿਹੜੇ ਕਿ ਲਟਕੇ ਪਏ ਨੇ। ਖਾਸ ਕਰਕੇ ਲੀਡਰਸ਼ਿਪ ਨੇ ਜੋ ਜਾਣਕਾਰੀ ਦਿੱਤੀ ਹੈ ਕਿ 8 ਮਾਰਚ ਨੂੰ ਸਾਂਝੇ ਮੋਰਚੇ ਦੇ ਵੱਲੋਂ ਰੋਸ ਦੇ ਵਜੋਂ ਸਿੱਖਿਆ ਮੰਤਰੀ ਦੇ ਹਲਕੇ ਅਨੰਦਪੁਰ ਸਾਹਿਬ ਦੇ ਰੋਸ ਮਾਰਚ ਕੀਤਾ ਸੀ ਔਰ ਇਸੇ ਦੌਰਾਨ ਪ੍ਰਸ਼ਾਸਨ ਦੇ ਉਹਨਾਂ ਦੀ ਜਿਹੜੀ ਮੀਟਿੰਗ ਨੂੰ ਹੈ 19 ਮਾਰਚ ਨੂੰ ਸਿੱਖਿਆ ਮੰਤਰੀ ਨਾਲ ਹੈ ਜਿਹੜੀ ਪੰਜਾਬ ਭਵਨ ਚੰਡੀਗੜ੍ਹ ਕਰਵਾਉਣ ਦਾ ਜਿਹੜਾ ਹੈ ਭਰੋਸਾ ਦਿੱਤਾ ਹੈ। ਬਕਾਇਦਾ ਇੱਕ ਪੱਤਰ ਵੀ ਜਾਰੀ ਹੋ ਗਿਆ ਸੀ। ਮੌਕੇ ਤੇ ਆ ਕੇ ਮੁਲਤਵੀ ਕਰ ਦਿੱਤੀ, ਪਰ ਅਗਲੀ ਮੀਟਿੰਗ ਦਾ ਸਮਾਂ 7 ਅਪ੍ਰੈਲ ਨੂੰ ਦਿੱਤਾ ਔਰ ਮੋਰਚੇ ਦੇ ਵੱਲੋਂ 7 ਅਪ੍ਰੈਲ ਦੀ ਮੀਟਿੰਗ ਦੀ ਤਿਆਰੀ ਕੀਤੀ ਜਾ ਰਹੀ ਸੀ ਔਰ ਇਸੇ ਦੇ ਦੌਰਾਨ 7 ਅਪ੍ਰੈਲ ਦੀ ਮੀਟਿੰਗ ਦੀ ਵੀ ਮੁਲਤਵੀ ਕਰ ਦਿੱਤੀ ਹੈ। ਅਗਲੀ ਮੀਟਿੰਗ ਜਿਹੜੀ ਸੀ 16 ਅਪ੍ਰੈਲ ਦੀ ਦੇ ਦਿੱਤੀ ਔਰ ਲੀਡਰਸ਼ਿਪ ਨੇ ਹੈਰਾਨੀ ਢੰਗ ਦੇ ਨਾਲ ਦੱਸਿਆ ਕਿ ਅਪ੍ਰੈਲ ਦੀ ਜਿਹੜੀ ਹੈ ਮੀਟਿੰਗ ਵੀ ਜਿਹੜੀ ਹੈ ਸਿੱਖਿਆ ਮੰਤਰੀ ਨੇ ਮੁਲਤਵੀ ਕਰ ਦਿੱਤੀ ਹੈ ਔਰ ਇੱਥੋਂ ਤੱਕ ਕਿ ਅਗਲੀ ਮੀਟਿੰਗ ਦਾ ਵੀ ਕੋਈ ਸਮਾਂ ਨਹੀਂ ਦਿੱਤਾ, ਜਿਹਦੇ ਤੋਂ ਸਾਂਝਾ ਮੋਰਚਾ ਇਹ ਮਹਿਸੂਸ ਕਰਦਾ ਹੈ ਕਿ ਉਹਨਾਂ ਨੂੰ ਸੀਰੀਅਸ ਨਹੀਂ ਲਿਆ ਜਾ ਰਿਹਾ, ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਏਜੰਡੇ ਤੇ ਸਰਕਾਰ ਜਾਂ ਸਿੱਖਿਆ ਵਿਭਾਗ ਨਹੀਂ ਲੈ ਰਿਹਾ, ਜਿਹਨੂੰ ਲੈ ਕੇ ਹੁਣ ਸਖਤ ਐਕਸ਼ਨ ਜਿਹੜਾ ਹੈ ਉਹ ਉਲੀਕਣਾ ਪਿਆ ਹੈ। ਔਰ ਇਸੇ ਮੌਕੇ ਤੇ ਲੀਡਰਸ਼ਿਪ ਨੇ ਇਹ ਦੋਸ਼ ਲਗਾਇਆ ਹੈ, ਪੰਜਾਬ ਸਰਕਾਰ ਭਾਵੇਂ ਜੋ ਮਰਜ਼ੀ ਕਹੇ ਜਾਵੇ, ਪਰ ਹਾਲੇ ਤੱਕ ਕੋਈ ਵੀ ਅਧਿਆਪਕ ਸਿੱਖਿਆ ਵਿਭਾਗ ਜਿਹੜਾ ਭਰਤੀ ਨਹੀਂ ਕੀਤਾ ਗਿਆ ਹੁਣ ਤੱਕ। ਨਾਲ ਇਹ ਵੀ ਗੱਲ ਕਹੀ ਹੈ ਵੀ ਵਿਦਿਆਰਥੀਆਂ ਦੇ ਕੋਲ ਫਿਲਹਾਲ ਪੂਰੀਆਂ ਕਿਤਾਬਾਂ ਵੀ ਨਹੀਂ ਪੁੱਜੀਆਂ ਔਰ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਸੰਸਥਾਵਾਂ ਕੌਮੀ ਜਿਹੜੇ ਕਿ ਵਾਂਝੇ ਨੇ। ਔਰ ਜਾਣਕਾਰੀ ਦੱਸ ਦਈਏ ਕਿ ਸਕੂਲਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਧਿਆਪਕਾਂ ਦੀਆਂ ਅਸਾਮੀ ਖਾਲੀ ਨੇ ਔਰ ਸਕੂਲਾਂ ਦੇ ਵਿੱਚ ਖਾਸ ਕਰਕੇ ਜਿਹੜੀ ਮੰਗ ਕੀਤੀ ਹੈ ਵੀ ETT, head teacher, centre head teacher, head teacher, ਜਿਹੜੇ ਲੈਕਚਰਰ ਆਦਿ ਜਿਹੜੇ ਵਰਗ ਨੇ, ਇਹ ਮੰਗ ਕੀਤੀ ਹੈ ਵੀ ਉਹਨਾਂ ਦੀਆਂ ਪ੍ਰਮੋਸ਼ਨਾਂ, ਉਹਨਾਂ ਦੀਆਂ ਤਰੱਕੀਆਂ ਜਿਹੜੀਆਂ ਨੇ 75% ਪ੍ਰਮੋਸ਼ਨ ਹੋ ਕੇ ਅਨੁਸਾਰ ਕੀਤੀਆਂ ਜਾਣ। ਪਰ ਇਹ ਇੱਕ ਹੋਰ ਐਲੀਗੇਸ਼ਨ ਲਗਾਇਆ ਸਾਂਝੇ ਮੋਰਚੇ ਨੇ ਕਿ ਸਰਕਾਰ ਪੂਰੇ ਜਿਹੜਾ ਕਿ ਮਨੇਜ ਜਿਹੜੀ ਤੋਂ ਵਰਦੀਆਂ ਖਰੀਦਣ ਦਾ ਜਿਹੜਾ ਅਧਿਕਾਰ ਖੋਹਣ ਦੇ ਰਾਹ 'ਤੇ ਪਈ ਹੈ, ਖੋਹਣ ਦੇ ਰਾਹ 'ਤੇ ਪਈ ਹੋਈ ਹੈ।